ਨਹੀਂ ਆਉਣੀ।
ਆਦੇ ਚੱਲੇ ਹੈਗੇ। ਪੁੱਛਣਾ ਵੇ ਦਹੀਂ ਭੱਲੇ ਕਿੰਨੇ ਦੇ ਨੇ ਵੀਰੇ, ਆ ਕਿੰਨੇ ਦਾ?
ਬੋਲ ਨਹੀਂ ਨਿਕਲਣਾ ਨਾਲ ਤੇਰਾ।
ਇਹ ਗੋਲੀ ਮਾਰੀ ਆ। ਇਹ ਗਾਣੇ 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 ਲਾਉਣੇ ਆਪਾਂ ਅੱਜ।
ਤੈਨੂੰ ਪਹਿਲਾਂ ਕਹਿ ਰਿਹਾ ਆਏ ਕਿਸ਼ਤੀ ਵੀ ਯਾਰ।
ਇਹਦੀ ਐਡ ਨਹੀਂ ਪਾਉਣੀ ਆਪਾਂ, ਪੈਸੇ ਤੋਂ ਤਾਂ ਪਾਵਾਂਗੇ ਐਡ। ਐਡ ਨਹੀਂ ਪਾਉਣੀ ਅਸੀਂ ਇਹਦੀ।
ਲੈ ਕਿਸ਼ਤੀ ਵੀ ਅੱਜ ਕਢਾਈ
ਲੋ ਜੀ, ਅਮਲੋਹ ਤੋਂ ਦੁਸਹਿਰਾ। ਤੁਹਾਡੇ ਕੋਲ Naman Garg ਪਹੁੰਚ ਗਏ ਨੇ। ਹੁਣ ਬੋਲ।
ਇਸ ਵਾਰ ਰਾਵਣ ਠੀਕ ਨੇ ਓਏ। ਕਹਿੰਦੇ ਕਹਿੰਦੇ ਨੇਤਰਾਮ ਨੇ ਆਉਣਾ, ਨੇਤਰਾਮ ਨੇ।
ਨੇਤਰਾਮ ਆ ਰਹਾ, ਨੇਤਰਾਮ। ਲੋ ਜੀ, ਅਮਲੋਹ ਦਾ ਰਾਵਣ। ਚੰਗੀ ਤਰ੍ਹਾਂ ਬਣੂ।
ਲਓ ਜੀ, ਗੰਨੇ ਦਾ ਰਸ।
ਦਸ ਰੁਪਏ, ਦਸ ਰੁਪਏ।
ਦਸ ਰੁਪਏ ਕੋਈ ਨਹੀਂ, ਵੀਹ ਰੁਪਏ ਆਉਂਦਾ।
ਉਹ ਤੇਰੀ ਦੀ।
ਆ ਵੀ ਦਸ ਵੀਹ ਆ ਦੇ ਬਸ ਚੱਲਿਆ ਪੈਕਿੰਗ ਕਰ। ਕਹਿੰਦੇ ਸਾਹਮਣੇ ਲੱਗਣਾ, ਸਾਹਮਣੇ।
ਲਓ ਜੀ, ਸਾਹਮਣੇ ਲੱਗਣਾ ਆਰ ਨੇਤ। ਲੈ ਸ਼ਰਧਾਈ ਸ਼ਰਧਾਈ।
ਚੱਲ ਤੈਨੂੰ ਸੌਂਚਣਾ ਦਵਾਵਾਂ। ਲਓ
ਸੋਚਣਾ ਤੂੰ ਲੈ ਮੇਰੇ ਮੇਰੇ ਕੋਲ ਹੈਗਾ।
ਹੁਣ ਵੀ ਵੜ ਕੇ ਲਈ।
ਹੋਰ ਬਾਈ ਜੀ ਵਧੀਆ। ਸਾਡਾ ਫੇਮਸ ਅਮਲੋਹ ਵਾਲਾ ਬੇਲਪੂਰੀ ਵਾਲਾ। ਆਏ ਹਾਏ ਸਮਾਈਲ।
ਹੈਲੋ
ਹਾਂਜੀ, ਸਬਸਕ੍ਰਾਈਬ ਕਰਾ, ਸਬਸਕ੍ਰਾਈਬ ਕਰਾ ਇੱਕ।
ਬਾਈ ਨੇ ਨਵਾਂ ਲੋ ਦੇ ਮੇਲੇ 'ਚ ਦਿੱਲੀ ਤੋਂ ਵੀ ਆਏ ਨੇ,
ਆਏ ਤੇਰੀ।
ਦਿੱਲੀ ਦੇ ਮਸ਼ਹੂਰ ਵੇਚਦੇ ਆ। ਇਹਨੂੰ ਪੁੱਛਿਆ ਜਾਵੇ ਬਣਾ ਕੇ ਉੱਥੋਂ ਲੈ ਕੇ ਆਏ ਤੂੰ?
ਉਹ ਗੋਲਡੀ, ਤੇਰੀ ਪਿਸਤੌਲ ਗਿਰ ਗਈ, ਤੇਰੀ ਪਿਸਤੌਲ ਗਿਰ ਗਈ। ਚੱਕ ਲੈ ਮਾਮਾ,
ਉਹ ਕਾਹਨੂੰ ਪਈ ਰਹਿਣ ਦੇ ਮੈਂ ਐਮਰਜੈਂਸੀ ਲਈ ਰੱਖੀ ਹੋਈ ਆ ਉਹ।
ਚੱਕ ਲੈ।
ਜਦੋਂ ਬੰਦੇ ਆਉਣਗੇ ਬੰਦੇ ਨਾ ਫਿਰ ਚੱਕਾਂਗੇ ਉਹਨੂੰ। ਮੇਨ ਬੰਦੇ ਨੂੰ ਮਿਲੀਏ, ਮੇਨ ਬੰਦੇ ਨੂੰ। ਚੱਲ ਜੀ ਨਮਨ, ਪਾਏ ਜੱਫੀ ਜਾ ਕੇ।
ਆ ਭੂਤ ਆ, ਡਰ ਲੱਗਦਾ ਭੂਤ ਤੋਂ।
ਰਾਤ ਨੂੰ ਨੀਂਦ ਨਹੀਂ ਆਉਣੀ ਤੈਨੂੰ, ਇਹੀ ਦੇਖੂਗਾ ਇੰਨਾ ਦੇਖ ਲਾ।
ਤਾਂ ਹੀ ਤਾਂ ਗਿਆ ਛੱਡ ਇਹਨੂੰ।
ਕੀ ਝੂਲੇ ਲੈਣ ਆਉਂਦੇ ਨੇ ਇੱਥੇ, ਠੀਕ ਆ? ਇੱਥੇ ਖਾਣ ਪੀਣ ਆਉਂਦੇ ਨੇ, ਸਮਾਨ ਖਰੀਦਣ ਆਉਂਦੇ ਨੇ। ਏਅਰਟੈਲ ਵਾਲੇ ਜਮਾ ਹੀ ਸਿਰੇ, free sim, free sim, gift free. ਵਾਲੇ ਵੀ ਲੱਗੇ ਹੋਏ ਨੇ। ਬਾਹਲਾ ਔਖਾ ਕੰਮ।
ਲੋ ਜੀ ਦੇਖੋ, ਝੂਟੇ ਆ ਗਏ ਅਮਲੋਹ ਚ। ਸਲਾਹ ਇੱਕ ਅੱਧਾ ਹੀ ਆ ਨਾ,
ਕਿਸ਼ਤੀ ਲਾਈ ਹੋਈ ਆ, ਕਿਸ਼ਤੀ ਕਰਨ ਵੇਲੇ ਵਾਲੀਆਂ।
ਐਡਾ ਸ਼ਹਿਰ ਆ ਅਮਲੋਹ ਤਾਂ। ਆਏ ਹਾਏ ਯਾ ਸਾਡਾ
ਆਹਾਂ ਆਹਾਂ, ਕੀ ਹਾਲ ਆ ਬਾਬਿਓ?
ਬਲੌਗ ਬਣਾਉਣਾ ਵਾ।
ਆ ਵਲੌਗ ਬਣਾਉਣਾ, ਵਲੌਗ। ਨਾ ਨਾ ਬਾਈ, ਅਜੇ ਸਟਾਰ ਆ, ਸਟਾਰ ਆ। ਤੱਤੇ ਹੋਣੀ ਆ ਗਏ, ਤੱਤੇ ਹੋਣੀ। ਕੀ ਹਾਲ ਆ? ਕਹਿੰਦਾ ਕੌਣ ਆ? ਤੂੰ ਆ। ਲੋਕੀ ਆਉਂਦੇ ਨੇ, ਇਹ ਹਾਲੇ ਬਾਹਰ ਨੂੰ ਚੱਲੇ।
ਐਨਕ ਲੈਣ ਚੱਲੇ, ਐਨਕ ਲੈਣ ਚੱਲਿਆ ਘਰ ਨੂੰ।
ਸਪੈਸ਼ਲ ਐਨਕ ਲੈਣ ਚੱਲੇ ਆ।
ਤਾਂ ਕਹਿੰਦੇ ਮਿੱਟੀ ਪੈਂਦੀ ਅੱਖਾਂ 'ਚ, ਅੱਖਾਂ 'ਚ ਮਿੱਟੀ ਪੈਂਦੀ ਕਹਿੰਦੇ।
ਐਨਕ ਨਹੀਂ ਓਏ, ਸ਼ੇਡਸ ਸ਼ੇਡਸ। ਹੋਰ ਇੱਧਰ ਕੱਢ ਲਾ। ਇਹ ਨਹੀਂ ਰੋਕਦੇ, ਇਮਾਨ ਵਾਲੇ ਤਾਂ ਉਂਝ ਨਹੀਂ ਰੋਕਦੇ।
ਉਹਦੇ ਵੀ
ਅਰੇ ਇਹਨੂੰ ਵਟਿਆ ਉਹਨੇ ਮਿੰਟ। ਲੋ ਜੀ, ਲਓ ਜੀ, ਦੁਸਹਿਰਾ ਭਰ ਗਿਆ ਕਹਿੰਦੇ, ਪਹੁੰਚ ਗਏ ਸਾਰੇ। ਭੀੜੋ ਭੀੜ ਹੋ ਗਈ।
ਆਏ ਹਾਏ, ਤਾੜਕਾ ਹਰੀ ਤਾੜਕਾ ਤਾੜਕਾ। ਆਏ ਹਾਏ, ਹੁਣ ਬੋਲ, ਰਾਵਣ ਕੌਣ ਹੈ ਚੋ? ਆਏ ਆਏ ਆਏ, ਤੇ ਰਾਵਣ ਤਾਂ ਹੈ ਯਾਰ, ਠੀਕ ਹੈ। ਮੇਘਨਾਥ ਕੌਣ ਆ? ਕੁੰਭਕਰਨ ਕੌਣ ਆ? ਇਹ ਕੌਣ ਆ? ਮੇਘਨਾਥ ਹੈ। ਫਿਰ ਇਹ ਕੌਣ ਆ? ਆਏ ਮੇਘਨਾਥ ਯਾਰ, ਆਏ ਮੇਘਨਾਥ ਨਾ ਕੀ ਆਏ ਮੇਘਨਾਥ?
ਇਹ ਇੱਧਰ ਲਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਗਏ ਨੇ।
ਹੁਣ ਮੁੰਡੇ ਉੱਤੇ ਮਾਰ ਮੱਖੀਆਂ ਜੋ ਕੁੜਤੇ, ਫਾਰਮ ਤੇ ਕੁੱਕੜਾਂ ਦੇ ਲਾਵਾਂ ਕੁੜਤੇ। ਦੱਸ ਫੇਰ ਕਾਹਦਾ ਹੈ ਕਮਾਲ ਬੱਲੀਏ, ਮਹਿੰਗੀਆਂ ਰੇਟਾਂ 'ਚ ਹੁੰਦੀ ਕਹਾ ਤੇਰਾ ਜੋ ਧਿਆਨ ਮੇਰੀ ਅੱਖ ਤੇ ਗਿਆ। ਸੱਠ ਲੱਖ ਲਾਤਾ ਦੇਣਾ ਦੀ ਬਸ਼ੇਰੀ ਤੇ, ਸਾਨੂੰ ਕਰੋੜ ਪੱਕਾ। ਸੱਠ ਲੱਖ ਲਾਤਾ ਦੇਣਾ ਦੀ ਬਸ਼ੇਰੀ ਤੇ। ਆ ਮਾਲਕ ਨੇ ਦਿੱਤੀ ਐ ਤਰੱਕੀ ਬੱਲੀਏ, ਦਿਲ ਵਿੱਚ ਤਾਂ ਹੀ ਨਹੀਂ ਗਰੂਰ ਰੱਖੀਦਾ। ਦਿਲ ਦੇ ਨੇੜੇ ਨੇ ਜਿਹੜਾ ਪਾਵਾਂ ਜੱਫੀਆਂ, ਦੋਗਲੇ ਬੰਦੇ ਨੂੰ ਥੋੜਾ ਦੂਰ ਰੱਖੀਦਾ। ਫੋਰਚੂਨਰ ਚ ਆਹ ਮੌਕੇ ਤੱਕ ਬੈਠ ਕੇ ਵਿੱਚ ਯਾਰ ਕੰਨ ਰੁਤਬਾ ਤੂੰ ਬੈਠ ਕੇ ਜਾਂਦਾ ਹੋਇਆ ਮੇਰਾ ਸਾਲਾ ਬੱਸ ਤੇ। ਸੱਠ ਲੱਖ ਲਾਤਾ ਦੇਣਾ ਦੀ ਬਸ਼ੇਰੀ ਤੇ, ਸਾਨੂੰ ਕਰੋੜ ਪੱਕਾ। ਸੱਠ ਲੱਖ ਲਾਤਾ ਦੇਣਾ ਦੀ ਬਸ਼ੇਰੀ ਤੇ। ਘੋੜੀਆਂ ਦੇ ਸ਼ੌਂਕੀ ਗੱਡੀਆਂ ਤੇ ਚੜਨਾ, ਚੜਿਆ ਵੀ ਕੱਲੀ ਕੱਲੀ ਅੱਖ ਤੇ ਪਿਆ। ਓ ਛਾਵੇਂ ਬੈਨੀਆਂ ਕਰ ਛਤਰੀ ਦੀ ਛਾਂ, ਮੈਂ ਛਾਵੇਂ ਬੈਨੀਆਂ। ਕੀ ਹੁੰਦਾ, ਜਿਹੜੇ ਪਹਿਲਾਂ ਵਿਆਹੇ ਹੁੰਦੇ ਆ ਜਾਂ ਨਵੇਂ ਵਿਆਹੇ ਹੁੰਦੇ ਆ, ਉਹਨਾਂ ਨੂੰ ਠਿੱਠ ਕਰਨਾ। ਇੱਕ ਦਿਨ ਨਵੀਂ ਵਿਆਹੀ ਛੜੇ ਨੂੰ ਲਾਂਭਾ ਦਿੰਦੀ ਆ, ਕੀ ਕਹਿੰਦੀ ਆ? ਬਾਰਾਂ ਫੁੱਟੂ ਚਲਾਇਆ, ਬਾਰਾਂ ਫੁੱਟੂ ਚਲਾਇਆ ਬੱਲ ਵਿੱਚ ਵਾਰੀ ਉੱਤੇ, ਸੂਲਾਂ ਤੇ ਜਵਾਨੀਆਂ ਨੂੰ ਪਾਏ ਮੁੰਡਿਆ ਵੇ ਸਾਰੀ ਰਾਤ ਨਾ, ਰਾਤ ਨਾ ਤੂੰ ਬੱਲ ਫੁੱਟ ਜਾਏ ਮੁੰਡਿਆ ਵੇ ਸਾਰੀ ਰਾਤ ਨਾ, ਰਾਤ ਨਾ ਤੂੰ ਬੱਲ ਫੁੱਟ ਜਾਏ ਮੁੰਡਿਆ ਵੇ ਸਾਰੀ ਰਾਤ ਨਾ। ਛੜੇ ਬੰਦੇ ਨੂੰ ਛੜੇ ਬੰਦੇ ਨੂੰ ਜ਼ਮੀਨ ਦਾ ਭਾਵੇਂ ਖੁੱਡ ਨਾ ਆਉਂਦਾ ਹੋਵੇ, ਪਰ ਗੱਲਾਂ ਬਹੁਤ ਆਉਂਦੀਆਂ। ਘਟ ਜਾਂਦੀ ਐ ਪੁਰਾਣਿਆਂ ਦੀ ਵੈਲਿਊ ਅਗਲਾ ਤੇ ਜਦੋਂ ਕੋਈ ਨਵੀਂ ਚੀਜ਼ ਲਾਂਚ ਹੁੰਦੀ ਐ। ਜਾਂਦੀ ਐ ਪੁਰਾਣਿਆਂ ਦੀ ਵੈਲਿਊ ਪਾਗਲਾ ਉੱਥੇ ਜਦੋਂ ਕੋਈ ਨਵੀਂ ਚੀਜ਼ ਲਾਂਚ ਹੁੰਦੀ ਘਟ ਜਾਂਦੀ।
ਹੁਣ ਤੱਕ ਪੱਗ ਚ ਪਾਈ ਫਿਰਦਾ ਉੱਪਰ ਐ।